ਇਹ ਤਸਵੀਰਾਂ ਫਾਜ਼ਿਲਕਾ ਤੋਂ ਸਾਹਮਣੇ ਆਈਆਂ, ਜਿੱਥੇ ਇੱਕ ਗੁਰੂ ਘਰ 'ਚ ਸ਼ਰੇਆਮ ਤਲਵਾਰਾਂ ਚੱਲੀਆਂ ਨੇ। ਜੀ ਹਾਂ, ਇਹ ਤਸਵੀਰਾਂ ਫਾਜ਼ਿਲਕਾ ਦੇ ਗੁਰਦੁਆਰਾ ਸ਼੍ਰੋਮਣੀ ਭਗਤ ਨਾਮਦੇਵ ਦੀਆਂ ਨੇ, ਜਿੱਥੋਂ ਇਹ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ, ਜਿੱਥੇ ਸ਼ਰੇਆਮ ਪ੍ਰਧਾਨਗੀ ਨੂੰ ਲੈ ਕੇ ਜੋ ਹੈਗਾ ਗੁਰੂ ਘਰ ਦੇ ਅੰਦਰ ਹੀ ਤਲਵਾਰਾਂ ਚੱਲੀਆਂ ਨੇ, ਜਿਸ 'ਚ ਜਾਣਕਾਰੀ ਮੁਤਾਬਕ ਤਿੰਨ ਲੋਕ ਜ਼ਖਮੀ ਹੋ ਗਏ ਨੇ। ਇਹ ਤਸਵੀਰਾਂ ਫਾਜ਼ਿਲਕਾ ਤੋਂ ਸਾਹਮਣੇ ਹੈ, ਜਿੱਥੇ ਗੁਰੂ ਘਰ 'ਚ ਹੀ ਜਾਣਕਾਰੀ ਮੁਤਾਬਕ ਜੋ ਹੈਗਾ ਵਾ ਪ੍ਰਧਾਨ ਦੀ ਚੋਣ ਨੂੰ ਲੈ ਕੇ ਜੋ ਹੈਗਾ ਦੋ ਗੁੱਟਾਂ ਦੇ ਵਿੱਚ ਵੱਡੀ ਲੜਾਈ ਹੋ ਗਈ, ਆਮੋ ਸਾਹਮਣੇ ਹੋ ਗਏ ਦੋ ਗੁੱਟ ਤੇ ਉਸ ਤੋਂ ਬਾਅਦ ਉਹਨਾਂ ਨੇ ਇੱਕ ਦੂਜੇ ਤੇ ਤਲਵਾਰਾਂ ਚਲਾਈਆਂ, ਜਿਸ ਦੀ ਸਾਰੀ ਘਟਨਾ ਸੀਸੀਟੀਵੀ 'ਚ ਕੈਦ ਹੋ ਗਈ। ਇਹ ਤਸਵੀਰਾਂ ਸੀਸੀਟੀਵੀ ਕੈਮਰੇ ਦੀਆਂ ਨੇ, ਜਿਸ 'ਚ ਸਾਰੀ ਘਟਨਾ ਕੈਦ ਹੋਈ ਹੈ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਦੋ ਗੁੱਟ ਆਮਨੋ ਸਾਹਮਣੇ ਨੇ, ਇੱਕ ਦੂਜੇ ਨਾਲ ਉਹਨਾਂ ਦੀ ਤਿੱਖੀ ਬਹਿਸ ਹੋ ਰਹੀ ਹੈ, ਲੜਦੇ ਪਏ ਨੇ ਤੇ ਉਸ ਤੋਂ ਬਾਅਦ ਹੀ ਗੇਟ ਤੋਂ ਜਿਹੜਾ ਗੇਟ ਹੈਗਾ ਵਾ ਉਸ 'ਚੋਂ ਦੋ ਜਿਹੜੇ ਲੋਕ ਹੈਗੇ ਹੱਥਾਂ 'ਚ ਤਲਵਾਰਾਂ ਲੈ ਕੇ ਸਿੱਧਾ ਹਮਲਾ ਕਰਨ ਦੇ ਮਨਸ਼ਾ ਦੇ ਨਾਲ ਅੰਦਰ ਆਉਂਦੇ ਨੇ ਤੇ ਹਮਲਾ ਕਰ ਦਿੰਦੇ ਨੇ ਤੇ ਉਸ ਤੋਂ ਬਾਅਦ ਹਮਲਾ ਕਰਕੇ ਫਰਾਰ ਹੋ ਜਾਂਦੇ ਨੇ ਤੇ ਉੱਥੋਂ ਭੱਜ ਜਾਂਦੇ ਨੇ। ਤੇ ਇਸ ਵਿੱਚ ਜਾਣਕਾਰੀ ਮੁਤਾਬਕ ਤਿੰਨ ਲੋਕ ਯਾਨੀ ਕਿ ਤਿੰਨ ਸਦੱਸਿਆ ਗੁਰਦੁਆਰੇ ਦੇ ਜਿਹੜੇ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਉਸ ਤੋਂ ਬਾਅਦ ਸਿਵਲ ਹਸਪਤਾਲ 'ਚ ਭਰਤੀ ਕਰਵਾਇਆ ਗਿਆ। ਦੱਸ ਦਈਏ ਕਿ ਇਹ ਪ੍ਰਧਾਨਗੀ ਦੀ ਚੋਣ ਨੂੰ ਲੈ ਕੇ ਜਿਹੜੀ ਜਾਣਕਾਰੀ ਸਾਹਮਣੇ ਆਈ ਹੈ ਕਿ ਦੋ ਗੁੱਟਾਂ ਵਿੱਚ ਲੜਾਈ ਹੋਈ ਹੈ। ਪੱਚੀ ਤੀਹ ਅਣਪਛਾਤੇ ਲੋਕ ਜਿਹੜੇ ਸੀਗੇ ਗੁਰੂ ਘਰ ਵਿੱਚ ਆਉਂਦੇ ਨੇ, ਉਸ ਤੋਂ ਬਾਅਦ ਗੁਰੂ ਘਰ 'ਚ ਬੈਠੇ ਜਿਹੜੇ ਸਦੱਸਿਆ ਹੁੰਦੇ ਉਹਨਾਂ ਦੇ ਨਾਲ ਉਹਨਾਂ ਦੀ ਬਹਿਸ ਹੁੰਦੀ ਹੈ, ਪਹਿਲੇ ਉਹ ਗੱਲ ਕਰਦੇ ਨੇ, ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ। ਉਸ ਤੋਂ ਬਾਅਦ ਗੱਲ ਤੋਂ ਬਾਅਦ ਉਹਨਾਂ ਦੀ ਲੜਾਈ ਹੋ ਜਾਂਦੀ ਹੈ, ਤਿੱਖੀ ਬਹਿਸ ਹੋ ਜਾਂਦੀ ਹੈ, ਇੱਕ ਦੂਜੇ 'ਤੇ ਧੱਕਾ ਮੁੱਕੀ ਵੀ ਹੁੰਦੀ ਹੈ। ਤਾਂ ਉਸ ਤੋਂ ਬਾਅਦ ਕਿਸੇ ਨੇ ਵੀ ਨਹੀਂ ਸੋਚਿਆ ਸੀਗਾ ਕਿ ਇਹੋ ਜਿਹਾ ਕੁਝ ਘਟਨਾ ਜਿਹੜੀ ਹੈ ਗੁਰੂ ਘਰ 'ਚ ਵਾਪਰੇਗੀ ਤੇ ਇਹ ਜਿਹੜੇ ਲੋਕ ਨੇ ਅਣਪਛਾਤੇ ਜਿਹੜੇ ਇਹ ਕੁਛ ਇੱਦਾਂ ਦੀ ਵਾਰਦਾਤ ਕਰਦੇ ਨੇ ਤੇ ਨਾਲ ਹੀ ਇਹ ਕੁਛ ਸਮੇਂ ਬਾਅਦ ਹੀ ਬਾਹਰ ਗੁੱਸੇ 'ਚ ਜਾਂਦੇ ਨੇ ਤੇ ਬਾਹਰੋਂ ਦੋ ਲੋਕ ਤਲਵਾਰਾਂ ਲੈ ਕੇ ਅੰਦਰ ਆ ਕੇ ਤਲਵਾਰਾਂ ਦੇ ਨਾਲ ਹਮਲਾ ਕਰਦੇ ਨੇ, ਜਿਸ 'ਚ ਤਿੰਨ ਲੋਕ ਜ਼ਖਮੀ ਹੋ ਜਾਂਦੇ ਨੇ। ਜਾਣਕਾਰੀ ਮੁਤਾਬਕ ਪ੍ਰਧਾਨਗੀ ਨੂੰ ਲੈ ਕੇ ਪਿਛਲੇ ਤਿੰਨ ਚਾਰ ਸਾਲਾਂ ਤੋਂ ਵਿਵਾਦ ਚੱਲ ਰਿਹਾ ਸੀਗਾ ਤੇ ਇਸ ਦੇ ਨਾਲ ਹੀ ਇਹ ਵੀ ਜਾਣਕਾਰੀ ਸਾਹਮਣੇ ਆਈ ਹੈ ਕਿ ਨਗਰ ਕੀਰਤਨ ਨੂੰ ਲੈ ਕੇ ਝਗੜਾ ਹੋਇਆ, ਯਾਨੀ ਕਿ ਦੋ ਤਰੀਕ ਨੂੰ ਪ੍ਰਕਾਸ਼ ਪੁਰਬ ਜੋ ਹੋਣਾ ਉਸ ਨੂੰ ਲੈ ਕੇ ਜੋ ਨਗਰ ਕੀਰਤਨ ਹੈ ਉਸ ਨੂੰ ਲੈ ਕੇ ਗੱਲ ਆਖੀ ਗਈ ਕਿ ਇਹ ਪਹਿਲੇ ਕਰਵਾਇਆ ਜਾਵੇ ਤੇ ਉਸ ਵਿਚਕਾਰ ਹੀ ਜਿਹੜੀ ਪ੍ਰਧਾਨਗੀ ਦਾ ਵੀ ਮਸਲਾ ਚੱਲ ਰਿਹਾ ਸੀ, ਯਾਨੀ ਕਿ ਉਹ ਲੋਕ ਜਿਹੜੇ ਸੀਗੇ ਮਨਸ਼ਾ ਦੇ ਨਾਲ ਆਏ, ਉਹਨਾਂ ਨੇ ਪਹਿਲੇ ਕੀਰਤਨ ਦੀ ਗੱਲ ਕੀਤੀ ਕਿ ਕੀਰਤਨ ਦੀ ਤਾਰੀਖ ਇੱਕ ਦਿਨ ਪਹਿਲੇ ਕਰ ਦਿੱਤੀ ਜਾਵੇ, ਉਸ ਨੂੰ ਦੋ ਤਰੀਕ ਤੋਂ ਪਹਿਲੇ ਕਰਵਾਇਆ ਜਾਵੇ ਤੇ ਉਸ ਤੋਂ ਬਾਅਦ ਜਿਹੜੀ ਪ੍ਰਧਾਨਗੀ ਦਾ ਮੁੱਦਾ ਸੀਗਾ, ਯਾਨੀ ਕਿ ਪ੍ਰਧਾਨਗੀ ਦੀ ਜਿਹੜੀ ਚੋਣ ਸੀਗੀ ਉਹ ਨਹੀਂ ਹੋਈ ਸੀ, ਉਸ ਨੂੰ ਲੈ ਕੇ ਹੀ ਉਹਨਾਂ ਨੇ ਇਸ ਦੇ ਨਾਲ ਹੀ ਆਪਣਾ ਗੱਲ ਰੱਖੀ ਤੇ ਉਸ ਤੋਂ ਬਾਅਦ ਇਸ ਗੱਲ ਨੂੰ ਲੈ ਕੇ ਵੱਡਾ ਜਿਹੜੀ ਇਹ ਘਟਨਾ ਸੀਗਾ ਉਸ ਨੂੰ ਅੰਜਾਮ ਦਿੱਤਾ। ਗੁਰੂ ਘਰ ਦੇ ਅੰਦਰ ਹੀ ਜਿਹੜਾ ਹੈਗਾ ਤਲਵਾਰਾਂ ਚਲਾ ਦਿੱਤੀਆਂ ਤੇ ਵੱਡੀ ਇੱਕ ਦੂਜੇ ਦੇ ਨਾਲ ਜੋ ਕੀ ਆ ਦੋ ਗੁੱਟਾਂ ਦੀ ਆ ਲੜਾਈ ਵੇਖਣ ਨੂੰ ਮਿਲੀ, ਆਮਨੋ ਸਾਹਮਣੇ ਦੋ ਗੁੱਟ ਗੁਰੂ ਘਰ ਦੇ ਅੰਦਰ ਹੀ ਹੋ ਗਏ ਤੇ ਪੂਰੀ ਘਟਨਾ ਸੀਸੀਟੀਵੀ 'ਚ ਕੈਦ ਹੋ ਗਈ ਤੇ ਉਸ ਤੋਂ ਬਾਅਦ ਪੁਲਿਸ ਨੂੰ ਸਾ- ਸੂਚਿਤ ਕੀਤਾ ਗਿਆ ਤੇ ਮੌਕੇ ਤੇ ਪੁਲਿਸ ਪਹੁੰਚੀ ਤੇ ਉਸ ਤੋਂ ਬਾਅਦ ਹੁਣ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਜ਼ਖਮੀ ਹੋਏ ਤੇ ਉੱਥੇ ਮੌਜੂਦ ਇਹ ਲੋਕਾਂ ਤੋਂ ਹੀ ਸੁਣੋ ਆਖਿਰਕਾਰ ਕੀ ਹੋਈ ਸੀ ਪੂਰੀ ਘਟਨਾ ਤੇ ਕਿਵੇਂ ਪੂਰੀ ਘਟਨਾ ਵਾਪਰੀ।
ਜੀ ਅਸੀਂ ਅੰਦਰ ਬੈਠੇ ਆ ਜੀ, ਬਸ ਗੱਲ ਇਹ ਹੋਈ ਹੈ ਜੀ, ਗੁਰੂ ਘਰ ਦਾ ਜੀ ਜੇ ਦੋ ਤਰੀਕ ਨੂੰ ਨਗਰ ਕੀਰਤਨ ਰੱਖਿਆ ਗਿਆ ਜੀ, ਗੁਰਪੁਰਬ ਗੁਰੂ ਘਰ ਦੇ ਆ ਰਹੇ ਪ- ਦਿਹਾੜੇ ਆ ਰਹੇ, ਮਹਾਰਾਜ ਦਾ ਪ੍ਰਕਾਸ਼ ਪੁਰਬ ਆ ਰਿਹਾ ਜੀ, ਉਸ ਸੰਬੰਧ ਤੇ ਗੱਲ ਚੱਲ ਰਹੀ ਸੀ ਜੀ। ਕੋਈ ਸਾਡੇ ਸਾਡੀ ਕੋਈ ਟਾਂਗ ਤੇ ਸਭਾ ਜੀ ਬਾਹਰੋਂ ਕੋਈ ਉਹ ਵੀ ਆਏ ਹੋਏ ਸੀ, ਉਹ ਸਾਨੂੰ ਇਹ ਗੱਲ ਕਰਨ ਵਾਸਤੇ ਆਏ ਸੀ ਵੀ ਤੁਸੀਂ ਗੁਰੂ ਘਰ ਦਾ ਦਿਹਾੜਾ ਮਨਾਉਣਾ, ਉਹ ਇੱਕ ਦਿਨ ਪਹਿਲਾਂ ਮਨਾ ਲਓ। ਅਸੀਂ ਕਿਹਾ ਚਲੋ ਇੱਕ ਦਿਨ ਪਹਿਲਾਂ ਮਨਾ ਲਾਂਗੇ ਜੀ, ਜਿਵੇਂ ਤੁਸੀਂ ਕਹੋ ਉਵੇਂ ਹੋ ਜਾਏਗਾ ਜੀ। ਤੇ ਵਿੱਚ ਕੁਝ ਸ਼ਰਾਰਤੀ ਅਸਲ ਲੋਕਲ ਸੀ ਜਿਹੜੇ ਆ ਕੇ ਕੁਝ ਖੱਪ ਮਾਰਨ ਲੱਗੇ, ਉਹਦੇ ਨਾਲ ਸਾਡਾ ਬਾਹਰ ਆ ਕੇ ਹੰਗਾਮਾ ਹੋਇਆ।
ਅੱਜ ਦੀ ਜਿਹੜੀ ਵਾਰਦਾਤ ਹੋਈ ਹੈ, ਕਿੰਨੇ ਲੋਕ ਸੀਗੇ ਉਹ?
ਅੱਜ ਦੀ ਵਾਰ ਦੇ ਘੱਟੋ ਘੱਟ ਪੱਚੀ ਤੀਹ ਬੰਦੇ ਸੀ ਅਣਪਛਾਤੇ ਜੀ।
ਇਹ ਅਚਾਨਕ ਹੀ ਆ ਗਏ ਸੀ?
ਅਚਾਨਕ ਜੀ।
ਕਿੱਥੋਂ ਦੇ ਹੈਗੇ ਸੀ ਕੋਈ ਉਹਨਾਂ ਦਾ ਕੋਈ ਪਤਾ
ਲੋਕਲ ਫਾਜ਼ਿਲਕਾ ਦੇ, ਕੈਲਾਸ਼ ਨਗਰ ਦੇ।
ਅੱਛਾ ਜੀ।
ਹਾਂਜੀ।
ਗੁਰਪੁਰਬ ਦੇ ਸੰਬੰਧ ਵਿੱਚ ਮੀਟਿੰਗ।
ਅੱਛਾ, ਕੀ ਮਸਲਾ ਕੀ ਹੈ ਜੀ?
ਕੋਈ ਨਹੀਂ, ਗੁਰਦੁਆਰੇ ਆਉਂਦਾ ਹੀ ਹਰ ਰੋਜ਼ ਟ- ਮੱਥਾ ਟੇਕਣ ਆਈਦਾ ਹੈ। ਬਸ ਆਏ ਨੇ ਦਸ ਬਾਰਾਂ ਬੰਦੇ ਪੰਦਰਾਂ ਤੇ ਉਹ ਆਏ ਨਹੀਂ ਤਿੰਨ ਚਾਰ ਸਾਲਾਂ ਦੇ ਗੁਰਦੁਆਰੇ, ਅੱਜ ਆਏ ਨੇ, ਬਾ ਆ ਕੇ ਗੁੰਡਾਗਰਦੀ ਕਰਨ ਲੱਗੇ, ਆ ਕੇ ਕਾਪੇ ਮਾਰਾ ਜੀ, ਤਿੰਨ ਚਾਰ ਬੇਟੀਆਂ ਦੇ ਮੇਰੇ ਮਾਰੇ, ਮੇਰੇ ਜ਼ਿਆਦਾ ਵੱਜੇ ਨੇ। ਬਸ ਆਹ ਕੰਮ ਕੀਤਾ ਜੀ ਉਹਨਾਂ ਨੇ।
ਕਿੰਨੇ ਲੋਕ ਸੀਗੇ ਜੀ?
ਘੱਟੋ ਪੰਦਰਾਂ ਨੇੜੇ ਤੇੜੇ ਹੈਗੇ ਜੀ।
ਕੀ ਮਸਲਾ ਕੀ ਸੀਗਾ, ਕਿਸ ਗੱਲ ਦਾ?
ਮਸਲਾ ਗੁਰਦੁਆਰੇ ਦਾ ਆਪਾਂ ਰੱਖਿਆ ਜੀ ਸ਼ੁੱਕਰਵਾਰ ਦਾ ਨਗਰ ਕੀਰਤਨ ਰੱਖਿਆ ਜੀ ਤੇ ਐਤਵਾਰ ਦਾ ਰੱਖਿਆ ਆਪਾਂ ਗੁਰਪੁਰਬ ਬਾਬਾ ਨਾਮਦੇਵ ਦਾ ਜੀ। ਇਹ ਕਹਿੰਦੇ ਡੇਟ ਚੇਂਜ ਕਰੋ। ਚਲੋ ਡੇਟ ਦੀ ਤਾਂ ਗੱਲ ਹੋਈ ਨਹੀਂ, ਪਹਿਲਾਂ ਹੀ ਆਂਦੇ ਨਾਲ ਅਸੀਂ ਉਹ ਕਰਨਾ ਇਹ ਕਰਨਾ, ਆ ਕੇ ਬਸ ਹਮਲਾ ਕਰਤਾ ਉਹਨਾਂ ਨੇ ਆਂਦੇ ਨਾਲ।
ਤੁਸੀਂ ਕਿੱਥੇ ਸੀ ਉਦੋਂ?
ਮੈਂ ਗੁਰਦੁਆਰੇ ਸੀ ਜੀ।
ਅੰਦਰ ਗੇਟ ਤੋਂ ਅੰਦਰ ਸੀਗੇ ਤੁਸੀਂ?
ਹਾਂਜੀ, ਗੇਟ ਦੇ ਅੰਦਰ ਸੀ।
ਉਸ ਟਾਈਮ ਗੁਰਦੁਆਰਾ ਸਾਹਿਬ 'ਚ ਕੀ ਹੋ ਰਿਹਾ ਸੀ?
ਕੋਈ ਨਹੀਂ, ਬਸ ਬੈਠੇ ਸੀ, ਪੰਦਰਾਂ ਪਾਠ ਹੋ ਰਿਹਾ ਸੀ ਜੀ। ਪਾਠ ਹੋਣ ਤੋਂ ਬਾਅਦ ਬ- ਬੰਦਾ ਪੰਦਰਾਂ ਬੰਦੇ ਬੈਠੇ ਨੇ ਉੱਥੇ ਆ ਕੇ, ਅਸੀਂ ਵੀ ਬੈਠੇ ਰਹੇ ਨਾਲ, ਬਸ ਉਹਨਾਂ ਨੇ ਆ ਕੇ ਆਂਦੇ ਨਾਲ ਕਾਪੇ ਛੱਡ।
ਕੋਈ ਸੀਸੀਟੀਵੀ ਵੀ ਹੈਗੀ ਆ?
ਹਾਂਜੀ, ਸੀ ਸੀ ਹੈ ਸਾਡੇ ਗੁਰਦੁਆਰੇ, ਸਭ ਕੁਛ ਹੈ।
ਅੱਛਾ।
ਹਾਂਜੀ, ਇਹ ਇਹਨਾਂ ਦੀ ਦਰਖਾਸਤ ਵੀ ਪਹਿਲ ਪੰਦਰਾਂ ਵੀਹ ਦਿਨ ਪਹਿਲਾਂ ਵੀ ਦਿੱਤੀ ਹੈ ਸਿਟੀ ਐਸ ਐਚ ਓ ਨੂੰ ਪਹੁੰਚੀ ਹੋਈ ਜੀ।
ਜੀ।
ਉਹੀ ਬੰਦੇ ਆ ਕੇ ਇਹਨਾਂ ਨੇ ਕੰਮ ਕੀਤਾ ਜੀ।
ਲੋਕਲ ਹੀ ਸੀਗੇ?
ਹਾਂ, ਲੋਕਲ ਫਾਜ਼ਿਲਕਾ ਦੇ।
ਅੱਛਾ, ਮਸਲਾ ਮਤਲਬ
ਇੱਕ ਇੱਕ ਬਾਹਰੋਂ ਆਇਆ ਬੰਦਾ ਜੀ, ਇੱਕ ਸ਼ਾਹਕੋਟ ਦਾ, ਇੱਕ ਹੈਗਾ ਜੀ ਆਪਣੇ ਆਇਆ ਸੰਗਰੂਰ ਤੋਂ।
ਅੱਛਾ।
ਹਾਂਜੀ।
ਮਸਲਾ ਸਿਰਫ ਨਗਰ ਕੀਰਤਨ ਨੂੰ ਲੈ ਕੇ?
ਨਗਰ ਕੀਰਤਨ ਦਾ ਮਸਲਾ ਜੀ।
ਅੱਛਾ, ਡੇਟ ਨੂੰ ਲੈ ਕੇ ਸੀ?
ਹਾਂਜੀ, ਡੇਟ ਨੂੰ ਲੈ ਕੇ। ਜਿਸ ਦਿਨ ਬਾਬੇ ਦੀ ਡੇਟ ਬ- ਐਤਵਾਰ ਦੀ ਬਣਦੀ ਹੈ ਜੀ, ਅਸੀਂ ਐਤਵਾਰ ਉਹ ਕਹਿੰਦੇ ਡੇਟ ਚੇਂਜ ਕਰੋ, ਅਸੀਂ ਐਤਵਾਰ ਡੇਟ ਕਿਉਂ ਚੇਂਜ ਕਰੀਏ? ਜੋ ਲਿਖਿਆ ਇਤਿਹਾਸ ਵਿੱਚ ਉਸ ਹਿਸਾਬ ਨਾਲ ਹੀ ਚੱਲਣਾ ਹੈ।
ਹੂੰ। ਠੀਕ, ਹੁਣ ਤੁਸੀਂ ਕੀ ਮੰਗ ਕਰਦੇ ਹੋ?
ਆਪਸ ਵਿੱਚ ਤਤਕਾਰ ਹੋਇਆ ਕੋਈ।
ਅੱਛਾ ਜੀ।
ਜਦੋਂ ਸਾਨੂੰ ਪਤਾ ਲੱਗਾ ਅਸੀਂ ਮੌਕੇ ਤੇ ਪਹੁੰਚੇ ਹਾਂ, ਜੋ ਵੀ ਬਣਦੀ ਕਾਰਵਾਈ ਤਫਤੀਸ਼ ਕੀਤੀ ਜਾਊਗੀ ਇਹਨਾਂ ਦੀ।
ਕਿੰਨੇ ਬੰਦੇ ਜ਼ਖਮੀ ਹੋਏ ਨੇ ਜੀ ਇਹਦੇ?
ਇਹਨਾਂ ਦੇ ਦੱਸਣ ਮੁਤਾਬਿਕ ਤਿੰਨ ਬੰਦੇ ਜ਼ਖਮੀ ਆ।
ਅੱਛਾ ਜੀ।
ਇੱਕ ਬੰਦਾ ਹਸਪੀਟਲ ਦਾਖਲ ਆ। ਤੇ ਉਹਦੇ
ਵਿਵਾਦ ਦਾ ਕਾਰਨ ਸਾਹਮਣੇ ਆਇਆ, ਕੀ ਕਾਰਨ?
ਵਿਵਾਦ ਤਾਂ ਵੇਖੋ, ਮੈਂ ਜੇ ਇਹਨਾਂ ਕੋਲੋਂ ਆਇਆ ਵਾਂ, ਪਹੁੰਚਿਆ ਵਾਂ, ਜੋ ਇਹ ਬਿਆਨ ਦੱਸਣਗੇ ਇਹਨਾਂ ਦਾ ਮੈਨੂੰ ਪਤਾ ਲੱਗੂਗਾ ਵੀ ਕੀ ਚੱਕਰ ਕੀ ਸੀ, ਅਸਲੀ ਰੀਜਨ ਕੀ ਇਹਨਾਂ ਦਾ।
ਮੁੱਢਲੀ ਜਾਣਕਾਰੀ ਕੀ ਦਿੱਤੀ ਗਈ ਹੈ?
ਮੁੱਢਲੀ ਜਾਣਕਾਰੀ ਇਹਨਾਂ ਨੇ ਦੱਸਿਆ ਵੀ ਸ਼ਰਾਰਤੀ ਅਨਸਰ ਆਏ ਆ ਕੋਈ, ਆ ਕੇ ਉਹਨਾਂ ਗੁਰੂ ਘਰ ਦਖਲਅੰਦਾਜ਼ੀ ਦਿੱਤੀ ਆ ਜੀ, ਤੇ ਕੋਈ ਇਹਨਾਂ ਦੇ ਸੇਵਾ ਕਰ ਰਹੇ ਤੇ ਉਹਨਾਂ ਨੇ ਅਟੈਕ ਕੀਤਾ ਕੋਈ।
ਕਿਸੇ ਦੀ ਪਛਾਣ?
ਨਹੀਂ, ਵੇਖੋ ਮੈਨੂੰ ਅਜੇ ਤੱਕ ਫਿਲਹਾਲ ਨਹੀਂ ਪਤਾ ਕੋਈ, ਮੈਂ ਮੌਕੇ ਤੋਂ ਇਹਨਾਂ ਨੂੰ ਸੰਤਾਨ ਸੀ, ਉਹਨਾਂ ਦੇ ਹੱਥੋਂ ਪਾਈ ਹੋਈ ਇਹਨਾਂ ਨਾਲ।
ਇਹਨਾਂ ਇਹਨਾਂ ਦੇ ਦੱਸਣ ਮੁਤਾਬਕ
ਕੋਈ ਤੇਜ਼ਧਾਰ ਹਥਿਆਰ ਵੀ ਹੈਗੇ ਸੀ ਉਹਨਾਂ ਕੋਲ ਜੀ?
ਨਹੀਂ, ਮੈਂ ਦੇਖੇ ਨਹੀਂ। ਵੇਖੋ, ਮੈਂ ਗਲਤ ਬਿਆਨ ਨਹੀਂ ਦੇ ਰਿਹਾ ਤੁਹਾਨੂੰ।
ਕੋਈ
ਮੈਂ ਨਾ ਕੋਈ ਹਥਿਆਰ ਦੇਖਿਆ, ਮੈਂ ਜੇ ਹੁਣੇ ਇਹਨਾਂ ਕੋਲੇ।
ਕੋਈ ਸੀਸੀਟੀਵੀ ਫੁਟੇਜ ਆਈ ਸਾਹਮਣੇ?
ਨਹੀਂ, ਮੈਨੂੰ ਅਜੇ ਪ੍ਰੋਵਾਈਡ ਨਹੀਂ ਕਰਾਈ ਇਹਨਾਂ ਨੇ।
ਕਿੰਨ- ਕਿੰਨੇ ਲੋਕ ਦੱਸ ਕਿੰਨੇ ਲੋਕ ਦੱਸ ਰਹੇ ਨੇ ਕਿ ਜਿਹੜੇ ਅੰਦਰ ਦਾਖਲ ਹੋਏ?
ਕੋਈ ਵੀਡੀਓ ਵਗੈਰਾ ਕਹਿੰਦੇ ਸੀ ਸਾਡੇ ਕੋਲ ਹੈਗੀ ਹੈ ਸਰ।
ਇਹ ਕਹਿੰਦੇ ਵੀ ਪੰਜ ਛੇ,
ਨਹੀਂ, ਪੰਦਰਾਂ ਵੀਹ ਜਣੇ ਸੀ ਜੀ।
ਚਲੋ ਜਿੰਨੇ ਵੀ ਲੋਕ ਹੋਣਗੇ ਪਤਾ ਕਰ ਰਹੇ ਨੇ ਆਪਾਂ।
ਠੀਕ ਹੈ ਜੀ।
ਕਿਸੇ ਦੀ।
ਤੇ ਹੁਣ ਹਾਲਾਤ ਕਿਵੇਂ ਨੇ ਜਿਨ੍ਹਾਂ ਨੂੰ ਸੱਟਾਂ ਲੱਗੀਆਂ?
ਹਾਲਾਤ ਸ਼ਾਂਤਮਈ ਆ, ਹੁਣ ਮੈਂ ਇਹਨਾਂ ਕੋਲੇ ਪਹੁੰਚਿਆ ਵਾਂ। ਜੋ ਵੀ ਕਾਰਵਾਈ ਹੋਊਗੀ ਅਮਲ 'ਚ ਲੈ ਕੇ ਤੁਹਾਨੂੰ ਦੱਸ ਦਿੱਤਾ ਜਾਊਗਾ। ਜੋ ਵੀ ਕਾਰਵਾਈ ਬਣਦੀ ਉਵੇਂ ਜੇ ਇਹਨਾਂ ਦੇ ਬਿਆਨ ਲਿਖ ਕੇ ਜੇ ਸੱਟ ਲੱਗੀ ਗਏ ਤੇ ਜੋ ਵੀ ਲੱਗੀ ਆ ਉਹ 'ਤੇ ਪਰਚਾ ਦਰਜ ਕੀਤਾ ਜਾਊਗਾ।
ਕਿੰਨੇ ਵਜੇ ਦੀ ਘਟਨਾ, ਕਿੰਨੇ ਵਜੇ ਦੀ ਸਰ ਦੱਸ ਰਹੇ ਨੇ?
ਅੱਠ ਚਾਲੀ ਦੀ ਝਗੜਨਾ।
ਤਾਂ ਸੁਣਿਆ ਤੁਸੀਂ, ਸਿਰਫ ਇੱਕ ਨਗਰ ਕੀਰਤਨ ਨੂੰ ਲੈ ਕੇ ਤੇ ਇੱਕ ਅ, ਪ- ਜੋ ਪ੍ਰਧਾਨਗੀ ਦੀ ਚੋਣ ਹੈ ਉਸ ਨੂੰ ਲੈ ਕੇ ਇਹ ਵੱਡੀ ਜਿਹੜੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਕੁਝ ਅਣਪਛਾਤੇ ਲੋਕਾਂ ਵੱਲੋਂ, ਸਾਫ਼ ਤੌਰ ਤੇ ਦੱਸਿਆ ਪੁਲਿਸ ਨੇ ਵੀ ਤੇ ਜਿਹੜੇ ਉੱਥੇ ਮੌਜੂਦ ਸਦੱਸਿਆ ਸੀਗਾ ਕਿ ਅਣਪਛਾਤੇ ਕ- ਅ, ਤਕਰੀਬਨ ਪੱਚੀ ਤੀਹ ਲੋਕ ਜਿਹੜੇ ਸੀਗੇ ਅਣਪਛਾਤੇ ਉਹ ਆਏ ਤੇ ਉਹਨਾਂ ਨੇ ਅ, ਜੋ ਸੀਗਾ ਅ, ਸ਼ਰਾਰਤੀ ਅਨਸਰ ਆਏ ਤੇ ਉਹਨਾਂ ਨੇ ਕਿਤੇ ਨਾ ਕਿਤੇ ਮੌਕੇ ਦਾ ਫਾਇਦਾ ਚੱਕਿਆ। ਮਤਲਬ ਉਹ ਕਿਤੇ ਨਾ ਕਿਤੇ ਪੂਰੀ ਮਨਸ਼ਾ ਨਾਲ ਆਏ ਸੀਗੇ ਲੜਾਈ ਦੇ ਝਗੜਾ ਤੇ, ਕਿਉਂਕਿ ਸਾਫ਼ ਤੌਰ ਤੇ ਵੇਖ ਸਕਦੇ ਹੋ, ਪਹਿਲੇ ਸਿੱਧਾ ਹੀ ਗੁਰੂ ਘਰ 'ਚ ਆਉਂਦੇ ਨੇ, ਉਸ ਤੋਂ ਬਾਅਦ ਤਿੱਖੀ ਬਹਿਸ ਹੁੰਦੀ ਹੈ ਤੇ ਉਸ ਤੋਂ ਬਾਅਦ ਸਿੱਧਾ ਹੀ ਉਹ ਤਲਵਾਰਾਂ ਦੇ ਨਾਲ ਹਮਲਾ ਕਰਨਾ ਸ਼ੁਰੂ ਕਰ ਦਿੰਦੇ ਨੇ, ਜਿਸ 'ਚ ਤੁਸੀਂ ਸੁਣਿਆ ਜ਼ਖਮੀ ਵੀ ਤਿੰਨ ਲੋਕ ਹੋਏ ਨੇ। ਤੇ ਬੇਹੱਦ ਮੰਦਭਾਗੀ ਜਿਹੜੀ ਘਟਨਾ ਹੈਗੀ ਕਿਤੇ ਨਾ ਕਿਤੇ ਫਾਜ਼ਿਲਕਾ ਤੋਂ ਨਿਕਲ ਕੇ ਸਾਹਮਣੇ ਆਈ, ਕਿਉਂਕਿ ਗੁਰੂ ਘਰ ਜਿਹੜਾ ਇੱਕ ਪਵਿੱਤਰ ਅ, ਸਥਾਨ ਹੈਗਾ ਵਾ ਅ, ਤੇ ਉੱਥੇ ਹੀ ਇੱਦਾਂ ਦੇ ਜਿਹੜੇ ਅਣਪਛਾਤੇ ਲੋਕ ਹੈ, ਕੁਝ ਸ਼ਰਾਰਤੀ ਅਨਸਰ, ਉਹਨਾਂ ਵੱਲੋਂ ਇਸ ਦਾ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਕਿ ਗੁਰੂ ਘਰ ਦੇ ਅੰਦਰ ਹੀ ਪਹਿਲੇ ਤਾਂ ਤਿੱਖੀ ਬਹਿਸ ਕੀਤੀ, ਲੜਾਈ ਕੀਤਾ, ਝਗੜਾ ਕੀਤਾ, ਉਸ ਤੋਂ ਬਾਅਦ ਤਲਵਾਰਾਂ ਦੇ ਨਾਲ ਸ਼ਰੇਆਮ ਜੋ ਹੈਗਾ ਬਿਨਾਂ ਡਰ ਦੇ, ਬਿਨਾਂ ਕੁਝ ਸੋਚੇ ਸਮਝੇ ਸੀਗਾ, ਗੁੱਸੇ 'ਚ ਬਸ ਤਲਵਾਰਾਂ ਕੱਢ ਕੇ ਹਮਲਾ ਕਰ ਦਿੱਤਾ ਤੇ ਉਸ ਤੋਂ ਬਾਅਦ ਫਰਾਰ ਹੋ ਗਏ। ਤੇ ਕਿਤੇ ਨਾ ਕਿਤੇ ਬੇਹੱਦ ਮੰਦਭਾਗੀ ਘਟਨਾ ਜ਼ਰੂਰ ਹੈਗੀ ਹੈਗੀ ਹੈ, ਗੁਰੂ ਘਰ ਦੇ ਅੰਦਰ ਐਸੀ ਘਟਨਾ ਵਾਪਰੀ ਹੈ। ਫਿਲਹਾਲ ਹੁਣ ਪੁਲਿਸ ਨੇ ਅ, ਬਿਆਨ ਜੋ ਹੈਗਾ ਦਰਜ ਕਰ ਲਏ ਨੇ ਤੇ ਜ਼ਖਮੀ ਜਿਹੜੇ ਹੋਏ ਨੇ ਉਹਨਾਂ ਦੇ ਬਿਆਨ ਤੇ ਤੇ ਉੱਥੇ ਪਹੁੰਚੇ ਅ, ਮੌਜੂਦ ਸਦੱਸਿਆਂ ਦੇ ਬਿਆਨ ਤੇ ਹੀ ਹੁਣ ਪੁਲਿਸ ਅੱਗੇ ਦੀ ਕਾਰਵਾਈ ਜਿਹੜੀ ਕਰ ਰਹੀ ਹੈ। ਤੇ ਜਿਨ੍ਹਾਂ ਨੇ ਵੀ ਇਹ ਘਟਨਾ ਨੂੰ ਅੰਜਾਮ ਦਿੱਤਾ ਹੈ, ਤਲਵਾਰਾਂ ਚਲਾਈਆਂ ਹੈ, ਉਹਨਾਂ ਨੂੰ ਹੁਣ ਪੁਲਿਸ ਲੱਭਣ 'ਚ ਲੱਗੀ ਹੋਈ ਹੈ ਤੇ ਘਟਨਾ ਦੀ ਪੂਰੀ ਜਾਂਚ ਜ਼ਰੂਰ ਕਰ ਰਹੀ ਹੈ। ਤੇ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ ਆਖਿਰਕਾਰ ਪੁਲਿਸ ਕਦੋਂ ਤੱਕ ਅ, ਫੜ ਪਾਉਂਦੀ ਹੈ ਇਹਨਾਂ ਜਿਹਨਾਂ ਨੇ ਇੱਦਾਂ ਦੀ ਘਟਨਾ ਨੂੰ ਅੰਜਾਮ ਦਿੱਤਾ ਤੇ ਤੇ ਐਸੀ ਵਾਰਦਾਤ ਜਿਹੜੀ ਹੈ ਕਿ ਗੁਰੂ ਘਰ ਦੇ ਅੰਦਰ ਕੀਤੀ ਹੈ। ਫਿਲਹਾਲ ਹੁਣ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੇ ਅਪਡੇਟਸ ਲਈ ਦੇਖਦੇ ਰਹੋ Punjab Tak.